ਜੇ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਹੀਂ ਹੁੰਦਾ ਤੇ ਜੋ ਸਾਡੀਆਂ ਕੱਲ ਦੀ ਅਸੀਂ ਕਾਲ ਦਿੱਤੀ ਹੋਈ ਆ ਆਪਣੀ, ਬਾਰਾਂ ਵਜੇ ਤੋਂ ਬਾਅਦ ਜਿੰਨੀਆਂ ਸਾਡੀਆਂ ਬੱਸਾਂ ਬਾਹਰ ਰੂਟ ਤੇ ਆ, ਉਹ ਤੁਰੰਤ ਹੀ ਵਾਪਸ ਬੁਲਾਈਆਂ ਲਈਆਂ ਜਾਣਗੀਆਂ। ਔਰ ਕੱਲ ਨੂੰ ਜੋ ਅਸੀਂ ਵਿਧਾਨ ਸਭਾ ਦਾ ਪ੍ਰੋਗਰਾਮ ਲਿਖਿਆ, ਉਹਦੇ ਵਿੱਚ ਸਤਾਈ ਡਿਪੂਆਂ ਦੇ ਜਿੰਨੇ ਪੰਜਾਬ ਦੇ ਟੋਟਲ ਵਰਕਰ ਆ, ਉਹ ਸਾਰੇ ਦੇ ਸਾਰੇ ਕੱਲ ਨੂੰ ਚੰਡੀਗੜ੍ਹ ਸਵੇਰੇ ਪਹੁੰਚਣਗੇ।
ਬਾਰਾਂ ਮਾਰਚ ਨੂੰ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀਆਂ ਬੱਸਾਂ ਦੇ ਚੱਕੇ ਜਾਮ ਦੀ ਜਿਹੜੀ ਹੈ ਕਿ ਗੱਲ ਆਖੀ ਗਈ ਸੀ। ਹਾਲਾਂਕਿ ਮੀਟਿੰਗ ਇਸ ਵੇਲੇ ਜਾਰੀ ਹੈ ਚੰਡੀਗੜ੍ਹ ਦੇ ਵਿੱਚ। ਜਲੰਧਰ ਤੋਂ ਮੇਰੇ ਨਾਲ ਇਸ ਵੇਲੇ ਪ੍ਰਧਾਨ ਜਿਹੜੇ ਪਨਬੱਸ ਦੇ ਮੌਜੂਦ ਨੇ। ਮੀਟਿੰਗ ਦਾ ਕੀ ਸਿੱਟਾ ਨਿਕਲਿਆ ਵਾ, ਇਸ ਵੇਲੇ ਕੋਈ ਗੱਲਬਾਤ ਹੋਈ ਹੈ ਜੀ?
ਬਿਲਕੁਲ ਜੀ, ਹੁਣੇ ਸਾਡੇ ਫੋਨ ਤੇ ਸੰਪਰਕ ਹੋਇਆ, ਮੀਟਿੰਗ ਚੱਲ ਰਹੀ ਆ, ਦਸ ਪੰਦਰਾਂ ਮਿੰਟ ਤੱਕ ਕਲੀਅਰ ਹੋ ਜਾਏਗਾ। ਜੇ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਹੀਂ ਹੁੰਦਾ ਤੇ ਜੋ ਸਾਡੀਆਂ ਕੱਲ ਦੀ ਅਸੀਂ ਕਾਲ ਦਿੱਤੀ ਹੋਈ ਆ ਆਪਣੀ, ਬਾਰਾਂ ਵਜੇ ਤੋਂ ਬਾਅਦ ਜਿੰਨੀਆਂ ਸਾਡੀਆਂ ਬੱਸਾਂ ਬਾਹਰ ਰੂਟ ਤੇ ਆ, ਉਹ ਤੁਰੰਤ ਹੀ ਵਾਪਸ ਬੁਲਾਈਆਂ ਲਈਆਂ ਜਾਣਗੀਆਂ ਤੇ ਹੜਤਾਲ ਕੀਤੀ ਰਹੂ ਹੜਤਾਲ ਕੀਤੀ ਜਾਊਗੀ। ਔਰ ਕੱਲ ਨੂੰ ਜੋ ਅਸੀਂ ਵਿਧਾਨ ਸਭਾ ਦਾ ਪ੍ਰੋਗਰਾਮ ਲਿਖਿਆ, ਉਹਦੇ ਵਿੱਚ ਸਤਾਈ ਡਿਪੂਆਂ ਦੇ ਜਿੰਨੇ ਪੰਜਾਬ ਦੇ ਟੋਟਲ ਵਰਕਰ ਆ, ਉਹ ਸਾਰੇ ਦੇ ਸਾਰੇ ਕੱਲ ਨੂੰ ਚੰਡੀਗੜ੍ਹ ਸਵੇਰੇ ਪਹੁੰਚਣਗੇ।
ਗੱਲਬਾਤ ਦਾ ਦੌਰ ਤਾਂ ਹਾਲਾਂਕਿ ਪਹਿਲਾਂ ਵੀ ਚੱਲਿਆ ਸੀਗਾ, ਕਿਉਂਕਿ ਮੀਟਿੰਗ ਦੀ ਆ ਜਿਹੜੀ ਆਈ ਦੀ, ਮਾਫ ਕਰਨਾ, ਅ, ਹੜਤਾਲ ਦੀ ਗੱਲ ਆਖੀ ਗਈ ਸੀ ਕਿ ਉਸ ਤੋਂ ਪਹਿਲਾਂ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ ਕਿ ਕਿਸੇ ਪਹਿਲਾਂ ਹੀ ਹੋਏ ਤੇ ਹੁਣ ਐਨ ਮੌਕੇ ਤੇ ਹਾਲਾਂ ਵੀ ਲੋਕ ਬਹੁਤ ਭੰਬਲ ਭੂਸੇ 'ਚ ਨੇ, ਕਿਉਂਕਿ ਇੱਕ ਪਾਸੇ ਖਬਰਾਂ ਨਸ਼ਰ ਹੋਈਆਂ ਨੇ ਕਿ ਬਾਰਾਂ ਵਜੇ ਅ, ਚੱਕਾ ਜਾਮ ਹੋ ਜਾਣਾ ਬੱਸਾਂ ਦਾ। ਕਿਵੇਂ ਵੇਖਦੇ ਹੋ ਪਏ ਹੋ ਕਿ ਸਰਕਾਰ ਦਾ ਰੁਖ ਕਿੱਦਾਂ ਦਾ ਹੈਗਾ ਵਾ ਇਸ ਵੇਲੇ ਤੇ ਰਣਨੀਤੀ ਹੁਣ ਅਗਲੀ ਕੀ ਹੋਣ ਵਾਲੀ ਹੈ?
ਬਿਲਕੁਲ ਜੀ, ਜੋ ਮੀਟਿੰਗ ਦਾ ਦੌਰ ਆ, ਜਿਸ ਦਿਨ ਅਸੀਂ ਆਪਣੀ ਮੀਟਿੰਗ ਕਰਕੇ ਪ੍ਰੈਸ ਨੋਟ ਜਾਰੀ ਕੀਤਾ ਸੀ, ਉਸ ਦਿਨ ਤੁਰੰਤ ਹੀ ਸਾਨੂੰ ਕਾਲ ਆ ਗਈ ਸੀਗੀ ਵੀ ਅੱਜ ਤੁਸੀਂ ਮੰਗਲਵਾਰ ਨੂੰ ਮੀਟਿੰਗ ਕਰੋ ਆ ਕੇ ਸਾਡੇ ਨਾਲ। ਪਰ ਜਿਹੜੀ ਮੀਟਿੰਗ ਪਹਿਲੀਆਂ ਸਾਡੀਆਂ ਸੈਕਟਰੀ ਡਾਇਰੈਕਟਰ ਮੀਟਿੰਗਾਂ ਹੋਈਆਂ ਸੀ, ਉਹਦੇ ਵਿੱਚ ਸਾਡਾ ਫੈਸਲਾ ਹੋਇਆ ਸੀਗਾ। ਸਰਕਾਰ ਨੇ ਫੈਸਲਾ ਕੀਤਾ ਜਿੰਨੇ ਤਾਂ ਸਾਡੇ ਰਿਪੋਰਟਾਂ ਵਾਲੇ ਸਾਥੀ ਕੱਢੇ ਹੋਏ ਆ, ਜਿਹੜੀ ਤਨਖਾਹ ਤੇ ਉਹਨਾਂ ਦੀ ਰਿਪੋਰਟ ਹੋਈ ਸੀ, ਉਹ ਹੀ ਤਨਖਾਹ ਜਾਰੀ ਕੀਤੀ ਜਾਊਗੀ। ਪਰ ਜੋ ਸਾਡੇ ਹੈੱਡ ਆਫਿਸ ਦੇ ਅਧਿਕਾਰੀ ਆ, ਉਹਨਾਂ ਨੇ ਮਿਲੀ ਭੁਗਤੀ ਦੇ ਨਾਲ ਜਿਹੜੀ ਉਹ ਮੀਟਿੰਗ ਦਾ ਏਜੰਡਾ ਸੀ, ਉਹਨੂੰ ਤੋੜ ਮਰੋੜ ਕੇ ਨਵਾਂ ਪੇਸ਼ ਕਰ ਦਿੱਤਾ ਗਿਆ, ਜੋ ਕਿ ਸਾਰਾ ਸਾਰ ਸਾਰਾ ਮੁਲਾਜ਼ਮਾਂ ਦੇ ਉਲਟ ਸੀਗਾ, ਗਲਤ ਸੀ। ਜਿਹਦੇ ਰੋਸ ਵਜੋਂ ਪਿਛਲੇ ਦਿਨੀ ਸਾਡੇ ਲੈਟਰ ਆਈ ਵੀ ਆਪਣੇ ਜਿੰਨੇ ਵੀ ਵਰਕਰ ਆ ਰਿਪੋਰਟਾਂ ਵਾਲੇ, ਉਹਨਾਂ ਨੂੰ ਤੁਰੰਤ ਜੁਆਇਨ ਕਰਾਇਆ ਜਾਵੇ ਮੈਡੀਕਲ ਕਰਾ ਕੇ। ਪਰ ਜਦੋਂ ਅਸੀਂ ਉਹ ਲੈਟਰ ਨੂੰ ਪੜ੍ਹਿਆ, ਉਹਦੇ ਵਿੱਚ ਉਹ ਸਾਰਾ ਹੀ ਮੁਲਾਜ਼ਮਾਂ ਦੇ ਖਿਲਾਫ ਸੀਗੀ ਔਰ ਉਲਟ ਸੀਗੀ।
ਪਰ ਚੰਦਨ ਜੀ, ਕਿ ਇਦਾਂ ਨਹੀਂ ਸੀ ਕਿ ਮਲਾ ਅਫਸਰ ਕੋਈ ਹੋਰ ਗੱਲ ਕਹਿੰਦੇ ਹੁਣ ਸਰਕਾਰ ਕੁਝ ਹੋਰ ਕਹਿੰਦੇ ਹੋਏ, ਪਰ ਹੁਣ ਸਰਕਾਰ ਤੁਹਾਡੇ ਹੱਕ 'ਚ, ਥੱਲੇ ਅਫਸਰਸ਼ਾਹੀ ਨਹੀਂ ਕੰਮ ਕਰਦੀ ਪਈ?
ਬਿਲਕੁਲ ਜੀ, ਬਿਲਕੁਲ ਜੀ, ਇੱਥੋਂ ਸਾਫ਼ ਤੇ ਸਪਸ਼ਟ ਹੋ ਰਿਹਾ ਸਰਕਾਰ ਬਿਲਕੁਲ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਬੋਲ ਰਹੀ ਆ, ਪਰ ਜਿਹੜੇ ਸਾਡੇ ਅ, ਅਧਿਕਾਰੀ ਆ, ਉਹ ਸਾਡੇ ਖਿਲਾਫ ਚੱਲ ਰਹੇ ਆ।
ਉਹ ਵਜ੍ਹਾ ਕੀ ਉਹਨਾਂ ਦੀ ਇਹੋ ਜਿਹਾ ਡਿਸੀਜਨ ਲੈਣ ਦੀ ਜਾਂ ਥੱਲੇ ਇਹੋ ਜਿਹਾ ਮੈਸੇਜ ਕਨਵੇ ਕਰਨ ਦੀ?
ਵੇਖੋ ਜੀ, ਤੁਹਾਨੂੰ ਪਤਾ ਵੀ ਜਿਹੜੇ ਅਫਸਰ ਕਈ ਗੱਲਾਂ ਹੁੰਦੀਆਂ ਨੇ, ਹੋ ਸਕਦਾ ਕੋਈ ਸਰਕਾਰ ਦਾ ਪ੍ਰੈਸ਼ਰ ਹੋਵੇ, ਹੋ ਸਕਦਾ ਕਿਸੇ ਹੋਰ ਜਥੇਬੰਦੀਆਂ ਦੇ ਪ੍ਰੈਸ਼ਰ ਹੋ ਸਕਦੇ ਉਹਨਾਂ ਨੂੰ ਵੀ ਜਿਹੜੇ ਕੱਚੇ ਮੁਲਾਜ਼ਮ ਇਹਨਾਂ ਨੂੰ ਕਿਸੇ ਪਾਸੇ ਨਾ ਲਾਇਆ ਜਾਵੇ, ਕਿਉਂਕਿ ਸਾਡੇ ਤੇ ਮੰਨਣ ਅੰਦਰ ਇਹੀ ਗੱਲ ਆਉਂਦੀ ਆ ਕਿ ਚਾਹੇ ਸਰਕਾਰ ਦਾ ਪ੍ਰੈਸ਼ਰ ਆ, ਚਾਹੇ ਹੋਰ ਨਾ ਜਥੇਬੰਦੀਆਂ ਦਾ ਕੋਈ ਪ੍ਰੈਸ਼ਰ ਆ ਇਹਨਾਂ ਤੇ।
ਹਾਂ, ਅਸਲ ਗੱਲ ਜਿਹੜੀ ਸਾਹਮਣੇ ਨਹੀਂ ਆਉਂਦੀ। ਠੀਕ ਹੈ। ਅੱਜ ਲੱਗਦਾ ਹੈ ਕਿ ਫੈਸਲਾ ਨਿਕਲ ਪਾਊਗਾ ਜਾਂ ਕਿ ਉਸ ਤੋਂ ਬਾਅਦ ਜਿੱਥੇ ਦੀਆਂ ਬੱਸਾਂ ਹੋਣਗੀਆਂ ਵਾਪਸ ਸੱਦ ਲਈਆਂ ਜਾਣਗੀਆਂ, ਜਾਂ ਕਿਸ ਤਰੀਕੇ ਨਾਲ ਮੈਨੇਜ ਹੋਏਗਾ?
ਬਿਲਕੁਲ ਜੀ, ਬਿਲਕੁਲ ਜੀ, ਪੰਦਰਾਂ ਮਿੰਟ ਦੇ ਵਿੱਚ ਵਿੱਚ ਕਲੀਅਰ ਹੋ ਜਾਣਾ ਵਾ। ਜੇਕਰ ਨਹੀਂ ਫੈਸਲਾ ਹੁੰਦਾ ਤਾਂ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਹੁਣੇ ਕਾਲ ਦੇ ਕੇ ਜਿੰਨੀਆਂ ਸਾਡੀਆਂ ਬੱਸਾਂ ਬਾਹਰ ਰੂਟ ਤੇ ਜਾ ਰਹੀਆਂ ਵਾ, ਤੁਰੰਤ ਉਹਨਾਂ ਨੂੰ ਵਾਪਸ ਬੁਲਾਇਆ ਜਾਏਗਾ।
ਠੀਕ ਹੈ, ਧੰਨਵਾਦ। ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਚੰਦਨ ਸਿੰਘ ਹੋਰਾਂ ਨੇ ਗੱਲ ਆਖੀ ਹੈ ਕਿ ਮੀਟਿੰਗ ਹਾਲੇ ਜਾਰੀ ਹੈ, ਅਗਲੇ ਪੰਦਰਾਂ ਮਿੰਟਾਂ 'ਚ ਜਿਹੜਾ ਕਿ ਉਹ ਫੈਸਲਾ ਹੋ ਜਾਏਗਾ। ਜੇਕਰ ਫੈਸਲਾ ਨਹੀਂ ਹੁੰਦਾ ਤੇ ਜਿਹੜਾ ਹੈ ਕਿ ਉਹ ਅ, ਬੱਸਾਂ ਦੇ ਜਿਹੜੇ ਚੱਕੇ ਨੇ ਕਿ ਜਾਮ ਹੋ ਜਾਣਗੇ। ਜਿਹੜੇ ਜਿਹੜੇ ਰੂਟ ਤੇ ਬੱਸਾਂ ਗਈਆਂ ਹੋਈਆਂ ਨੇ, ਉਹਨਾਂ ਨੂੰ ਵਾਪਸ ਜਿਹੜਾ ਕਿ ਡਿਪੂ 'ਚ ਸੱਦ ਲਿੱਤਾ ਜਾਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਰਮੀ ਸਿੰਘ, PTC News, ਜਲੰਧਰ।